ਦੋਸਤੋ, ਤੁਸੀਂ ਅਕਸਰ ਹੀ ਪਿੰਡਾਂ ਅਤੇ ਸ਼ਹਿਰਾਂ ਵਿੱਚ ਭੰਗਵੇਂ ਰੰਗ ਦੇ ਕੱਪੜੇ ਪਾ ਕੇ ਤੁਰਦੇ ਫਿਰਦੇ ਜੋਗੀਆਂ ਨੂੰ ਦੇਖਿਆ ਹੋਵੇਗਾ, ਜਿਨ੍ਹਾਂ ਨੇ ਸਾਈਡਾਂ ਉੱਪਰ ਝੁੰਗੀਆਂ ਲਮਕਾਈਆਂ ਹੁੰਦੀਆਂ ਹਨ। ਕਈ ਜੋਗੀ ਤਾਂ ਪਿੰਡਾਂ ਅਤੇ ਸ਼ਹਿਰਾਂ ਵਿੱਚ ਦਵਾਈਆਂ ਵੀ ਦਿੰਦੇ ਹਨ। ਕਈ ਜੋਗੀ ਸੱਪ ਫੜਦੇ ਦੇਖੇ ਜਾਂਦੇ ਹਨ। ਇਹਨਾਂ ਸਾਰੀਆਂ ਚੀਜ਼ਾਂ ਦੇ ਨਾਲ ਨਾਲ ਕਈਆਂ ਕੋਲ ਇੱਕ ਹੋਰ ਅਜਿਹੀ ਕੀਮਤੀ ਚੀਜ਼ ਹੁੰਦੀ ਹੈ, ਜਿਸ ਨੂੰ ਵਿਅਕਤੀ ਘਰੇ ਰੱਖ ਲਵੇ ਤਾਂ ਉਹ ਮਾਲਾਮਾਲ ਕਰ ਦਿੰਦੀ ਹੈ। ਕਿਹਾ ਜਾਂਦਾ ਹੈ ਕਿ ਉਹ ਬੰਦੇ ਦੀ ਕਿਸਮਤ ਬਦਲ ਦਿੰਦੀ ਹੈ ਤੇ ਬੰਦਾ ਰਾਤੋਂ ਰਾਤ ਅਮੀਰ ਹੋ ਜਾਂਦਾ ਹੈ। ਇਸ ਚੀਜ਼ ਨੂੰ ਗਿੱਦੜ ਸਿੰਘੀ ਕਿਹਾ ਜਾਂਦਾ ਹੈ। ਤੁਹਾਡੇ ਵਿੱਚੋਂ ਵੀ ਬਹੁਤ ਸਾਰਿਆਂ ਨੇ ਸ਼ਾਇਦ ਇਹ ਗਿੱਦੜ ਸਿੰਘੀ ਜੋਗੀਆਂ ਕੋਲੋਂ ਖਰੀਦ ਕੇ ਆਪਣੇ ਘਰ ਵਿੱਚ ਰੱਖੀ ਹੋਵੇ। ਇਹ ਇੱਕ ਛੋਟਾ ਜਿਹਾ ਮਾਸ ਦਾ ਟੁਕੜਾ, ਜਿਸ ਉੱਪਰ ਬਸ ਵਾਲ ਹੀ ਵਾਲ ਉੱਗੇ ਹੁੰਦੇ ਹਨ, ਉਸ ਨੂੰ ਗਿੱਦੜ ਸਿੰਘੀ ਕਿਹਾ ਜਾਂਦਾ ਹੈ। ਅਕਸਰ ਤੁਸੀਂ ਲੋਕਾਂ ਨੂੰ ਇਹ ਕਹਿੰਦੇ ਵੀ ਸੁਣਿਆ ਹੋਵੇਗਾ ਕਿ ਫਲਾਣੇ ਕੋਲ ਪਤਾ ਨਹੀਂ ਕਿਹੜੀ ਗਿੱਦੜ ਸਿੰਘੀ ਹੈ। ਅਸਲ ਵਿੱਚ ਇਹ ਗਿੱਦੜ ਸਿੰਘੀ ਹੁੰਦੀ ਕਿਹੜੀ ਚੀਜ਼ ਹੈ ਅਤੇ ਕੀ ਰਾਤੋਂ ਰਾਤ ਬੰਦੇ ਨੂੰ ਮਾਲਾਮਾਲ ਕਰ ਦਿੰਦੀ ਹੈ? ਕੀ ਇਹ ਸੱਚਮੁੱਚ ਸੰਧੂਰ ਖਾਂਦੀ ਹੈ ਅਤੇ ਅੱਗੇ ਬੱਚਿਆਂ ਨੂੰ ਜਨਮ ਦਿੰਦੀ ਹੈ? ਇਸ ਵੀਡੀਓ ਵਿੱਚ ਆਪਾਂ ਗਿੱਦੜ ਸਿੰਘੀ ਦੀ ਪੂਰੀ ਸੱਚਾਈ ਜਾਣਾਂਗੇ। ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਆ ਜੇ ਅਤੇ ਅੱਗੇ ਦੀ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਜੇ। ਗਿੱਦੜ ਸਿੰਘੀ ਦੀ ਚਰਚਾ ਪੂਰੇ ਪੰਜਾਬ ਜਾਂ ਭਾਰਤ ਵਿੱਚ ਨਹੀਂ, ਸਗੋਂ ਕਿ ਆਪਣੇ ਗੁਆਂਢੀ ਮੁਲਕ ਪਾਕਿਸਤਾਨ ਵਿੱਚ ਵੀ ਬਹੁਤ ਹੈ। ਲੋਕ ਇਸ ਨੂੰ ਖਰੀਦਣ ਵਾਸਤੇ ਲੱਖਾਂ ਰੁਪਏ ਚੁੱਕੇ ਫਿਰਦੇ ਹਨ। ਇਹ ਇੱਕ ਛੋਟਾ ਜਿਹਾ ਮਾਸ ਦਾ ਟੁਕੜਾ ਹੁੰਦਾ ਹੈ, ਜਿਸ ਉੱਪਰ ਵਾਲ ਹੀ ਵਾਲ ਹੁੰਦੇ ਹਨ। ਜੋਗੀਆਂ ਅਤੇ ਪੁਰਾਣੇ ਸਮੇਂ ਤੋਂ ਜਿਹੜੀਆਂ ਗੱਲਾਂ ਚੱਲੀਆਂ ਆ ਰਹੀਆਂ ਹਨ, ਕਿਹਾ ਜਾਂਦਾ ਹੈ ਕਿ ਗਿੱਦੜ ਸਿੰਘੀ ਨਰ ਅਤੇ ਮਾਦਾ ਹੁੰਦੀ ਹੈ। ਇਹ ਸੰਧੂਰ ਖਾਂਦੀ ਹੈ ਅਤੇ ਸੰਧੂਰ ਦੇ ਨਾਲ ਨਾਲ ਛੋਟੀਆਂ ਲਾਚੀਆਂ ਅਤੇ ਲੌਂਗ ਵੀ ਪਾਏ ਜਾਂਦੇ ਹਨ। ਇਹ ਗਿੱਦੜ ਸਿੰਘੀ ਸੰਧੂਰ ਖਾ ਕੇ ਅੱਗੇ ਬੱਚਿਆਂ ਨੂੰ ਜਨਮ ਦਿੰਦੀ ਹੈ। ਹੁਣ ਗੱਲ ਕਰਦੇ ਹਾਂ, ਇਹ ਗਿੱਦੜ ਸਿੰਘੀ ਪੈਦਾ ਕਿੱਥੋਂ ਹੁੰਦੀ ਹੈ। ਕਿਹਾ ਜਾਂਦਾ ਹੈ ਕਿ ਪਹਾੜਾਂ ਦੀਆਂ ਉੱਚੀਆਂ ਚੋਟੀਆਂ ਉੱਪਰ ਇੱਕ ਗਿੱਦੜ ਰਹਿੰਦਾ ਹੈ, ਜਿਸ ਦੇ ਸਿਰ ਉੱਪਰ ਇੱਕ ਸਿੰਗ ਹੁੰਦਾ ਹੈ। ਕਿਹਾ ਜਾਂਦਾ ਹੈ ਕਿ ਇਹੋ ਜਿਹਾ ਗਿੱਦੜ ਹਜ਼ਾਰਾਂ ਵਿੱਚੋਂ ਇੱਕ ਹੁੰਦਾ ਹੈ, ਜਿਸ ਨੂੰ ਮਾਰ ਕੇ ਉਸ ਦਾ ਸਿੰਗ ਵੱਢ ਲਿਆ ਜਾਂਦਾ ਹੈ ਅਤੇ ਇਹ ਗਿੱਦੜ ਬਹੁਤ ਹੀ ਮੁਸ਼ਕਲ ਨਾਲ ਲੱਭਦਾ ਹੈ। ਇਸ ਨੂੰ ਗਿੱਦੜ ਸਿੰਘੀ ਆਖਿਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਇਹ ਸਿੰਗ ਹਰ ਇੱਕ ਗਿੱਦੜ ਦੇ ਸਿਰ ਦੇ ਉੱਪਰ ਨਹੀਂ ਉੱਗਦਾ, ਇਹ ਬੜੀ ਮੁਸ਼ਕਲ ਨਾਲ ਲੱਭਦਾ ਹੈ ਅਤੇ ਇਸ ਸਿੰਗ ਨੂੰ ਵੱਢ ਕੇ ਇਸ ਦੇ ਵਿੱਚੋਂ ਗਿੱਦੜ ਸਿੰਘੀ ਕੱਢੀ ਜਾਂਦੀ ਹੈ। ਅੰਗਰੇਜ਼ੀ ਵਿੱਚ ਗਿੱਦੜ ਸਿੰਘੀ ਨੂੰ ਜੈਕਲ ਹੌਰਨ ਵੀ ਕਿਹਾ ਜਾਂਦਾ ਹੈ। ਗਿੱਦੜ ਸਿੰਘੀ ਨੂੰ ਕੁਝ ਲੋਕਾਂ ਵੱਲੋਂ ਚਮਤਕਾਰੀ ਚੀਜ਼ ਮੰਨਿਆ ਜਾਂਦਾ ਹੈ। ਗਿੱਦੜ ਸਿੰਘੀ ਨੂੰ ਜਿੰਦਾ ਚੀਜ਼ ਵੀ ਇਸ ਕਰਕੇ ਮੰਨਿਆ ਜਾਂਦਾ ਹੈ, ਕਿਹਾ ਜਾਂਦਾ ਹੈ ਕਿ ਇਹ ਇੱਕ ਨਵੇਂ ਗਿੱਦੜ ਦੇ ਪੈਦਾ ਹੋਣ ਸਮੇਂ ਗਿੱਦੜੀ ਦੀ ਗਰਭ ਵਿੱਚ ਪੈਦਾ ਹੁੰਦੀ ਹੈ। ਇਹ ਉਹ ਸਾਰੀਆਂ ਗੱਲਾਂ ਹਨ ਜੋ ਸਾਨੂੰ ਗਿੱਦੜ ਸਿੰਘੀ ਵੇਚਣ ਵਾਲੇ ਦੱਸਦੇ ਹਨ ਅਤੇ ਅਸੀਂ ਪੁਰਾਣੇ ਸਮੇਂ ਤੋਂ ਇਹ ਗੱਲਾਂ ਸੁਣਦੇ ਆ ਰਹੇ ਹਾਂ, ਪਰ ਵਿਗਿਆਨ ਇਸ ਬਾਰੇ ਕੁਝ ਹੋਰ ਹੀ ਕਹਿੰਦਾ ਹੈ। ਆਓ ਜਾਣਦੇ ਹਾਂ ਵਿਗਿਆਨ ਇਸ ਬਾਰੇ ਕੀ ਕਹਿੰਦਾ ਹੈ। ਜੇ ਵਿਗਿਆਨ ਦੀ ਮੰਨੀਏ ਤਾਂ ਕਹਿੰਦਾ ਹੈ ਕਿ ਗਿੱਦੜ ਸਿੰਘੀ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ, ਕੋਈ ਗਿੱਦੜ ਸਿੰਘੀ ਹੁੰਦੀ ਨਹੀਂ, ਨਾ ਕੋਈ ਇਹੋ ਜਿਹਾ ਗਿੱਦੜ ਹੁੰਦਾ ਹੈ ਜਿਸ ਦੇ ਸਿਰ ਉੱਪਰ ਕੋਈ ਸਿੰਗ ਉੱਗਿਆ ਹੁੰਦਾ ਹੈ। ਇਹ ਗਿੱਦੜ ਸਿੰਘੀ ਮਰੇ ਹੋਏ ਜਾਨਵਰ ਜਿਵੇਂ ਬਿੱਲੀ, ਕੁੱਤਾ, ਗਿੱਦੜ ਦੇ ਪੈਰ ਦਾ ਪੰਜਾ ਹੁੰਦਾ ਹੈ।
ਉਸ ਉੱਪਰ ਪਹਿਲਾਂ ਹੀ ਵਾਲ ਉੱਗੇ ਹੋਏ ਹੁੰਦੇ ਹਨ, ਕਿਉਂਕਿ ਸੰਧੂਰ ਵਿੱਚ ਜਾਂ ਨਾ ਤਾਂ ਕੋਈ ਇਹੋ ਜਿਹਾ ਪੌਸ਼ਟਿਕ ਤੱਤ ਹੁੰਦਾ ਹੈ ਜਿਸ ਨੂੰ ਖਾ ਕੇ ਕੋਈ ਚੀਜ਼ ਜਿੰਦਾ ਰਹਿ ਸਕੇ। ਅਕਸਰ ਆਪਾਂ ਮਰੇ ਹੋਏ ਜਾਨਵਰਾਂ ਦੇ ਪੰਜੇ ਨੂੰ ਸੰਧੂਰ ਵਿੱਚ ਰੱਖਦੇ ਹਾਂ, ਉਸ ਦਾ ਰੰਗ ਜਿਹੜਾ ਉਸ ਦੇ ਵਾਲਾਂ ਉੱਪਰ ਲੱਗ ਜਾਂਦਾ ਹੈ। ਸੰਧੂਰ ਇੱਕ ਕੈਮੀਕਲ ਕੰਪਾਊਂਡ ਹੈ, ਜਿਸ ਵਿੱਚ ਆਪਾਂ ਉਸ ਮਰੇ ਹੋਏ ਪੰਜੇ ਨੂੰ ਰੱਖ ਦਿੰਦੇ ਹਾਂ ਤਾਂ ਉਹ ਛੇਤੀ ਖਰਾਬ ਨਹੀਂ ਹੁੰਦਾ ਅਤੇ ਲੰਮਾ ਸਮਾਂ ਉਸ ਵਿੱਚ ਜਿੰਦਾ ਰਹਿੰਦਾ ਹੈ। ਸੰਧੂਰ ਦੇ ਵਿੱਚ ਕੈਮੀਕਲ ਹੋਣ ਕਾਰਨ ਇਹ ਪੰਜਾ ਜ਼ਿਆਦਾ ਟਾਈਮ ਸੰਧੂਰ ਵਿੱਚ ਰਹਿਣ ਕਰਕੇ ਕੁਝ ਹਿੱਸਿਆਂ ਵਿੱਚ ਟੁੱਟ ਕੇ ਬਿਖਰ ਜਾਂਦਾ ਹੈ, ਜਿਹਨੂੰ ਆਪਾਂ ਅਕਸਰ ਹੀ ਗਿੱਦੜ ਸਿੰਘੀ ਦੇ ਬੱਚੇ ਕਹਿੰਦੇ ਹਾਂ। ਸੰਧੂਰ ਨੂੰ ਇਸ ਵਿੱਚ ਇਸ ਕਰਕੇ ਪਾਇਆ ਜਾਂਦਾ ਹੈ ਤਾਂ ਕਿ ਸੰਧੂਰ ਨੂੰ ਇੱਕ ਧਾਰਮਿਕ ਪੱਖ ਨਾਲ ਵੀ ਵੇਖਿਆ ਜਾਂਦਾ ਹੈ, ਜਿਸ ਕਰਕੇ ਲੋਕਾਂ ਦਾ ਇਸ 'ਤੇ ਯਕੀਨ ਛੇਤੀ ਵੱਧ ਜਾਂਦਾ ਹੈ। ਵਿਗਿਆਨ ਇਸ ਗਿੱਦੜ ਸਿੰਘੀ ਨੂੰ ਪੂਰੇ ਤੌਰ 'ਤੇ ਖਾਰਜ ਕਰਦਾ ਹੈ ਅਤੇ ਇਸ ਨੂੰ ਪਖੰਡਵਾਦ ਕਹਿੰਦਾ ਹੈ, ਕਿਉਂਕਿ ਜਿਹੜੇ ਲੋਕ ਅਕਸਰ ਹੀ ਇਸ ਨੂੰ ਵੇਚਦੇ ਹਨ, ਉਹ ਕਹਿੰਦੇ ਹਨ ਕਿ ਇਸ ਨਾਲ ਕਿਸਮਤ ਚਮਕਦੀ ਹੈ ਅਤੇ ਬੰਦਾ ਰਾਤੋਂ ਰਾਤ ਮਾਲਾਮਾਲ ਹੋ ਜਾਂਦਾ ਹੈ। ਪਰ ਉਹ ਆਪ ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਉਹ ਸੜਕਾਂ ਦੇ ਕਿਨਾਰੇ ਬੈਠੇ ਹੋਣਗੇ ਅਤੇ ਰਾਤ ਨੂੰ ਸੜਕਾਂ 'ਤੇ ਹੀ ਸੌਂਦੇ ਹਨ। ਉਹਨਾਂ ਦੀ ਕਿਸਮਤ ਅੱਜ ਤੱਕ ਕਿਉਂ ਨਹੀਂ ਚਮਕੀ? ਤੁਸੀਂ ਅਕਸਰ ਹੀ ਹਰਿਦੁਆਰ ਦੀਆਂ ਸੜਕਾਂ ਦੇ ਉੱਪਰ 20 ਰੁਪਏ ਦੀ ਇਹ ਗਿੱਦੜ ਸਿੰਘੀ ਵੇਚਦੇ ਦੇਖੇ ਹੋਣਗੇ। ਜੇਕਰ ਇਹ ਸੱਚਮੁੱਚ ਹੀ ਉਸ ਗਿੱਦੜ ਦਾ ਸਿੰਗ ਹੈ ਜੋ ਹਜ਼ਾਰਾਂ ਵਿੱਚੋਂ ਇੱਕ ਹੈ, ਤਾਂ ਫਿਰ 20 ਰੁਪਇਆਂ ਦਾ ਕਿਉਂ ਵਿਕਦਾ ਹੈ? ਇਹ ਇੱਕ ਪਖੰਡਵਾਦ ਫੈਲਾ ਰਹੇ ਨੇ, ਉਸ ਵਿੱਚੋਂ ਕਮਾਈ ਕਰਨ ਦਾ ਇੱਕ ਵਧੀਆ ਤਰੀਕਾ ਹੈ। ਇਹ ਗਿੱਦੜ ਸਿੰਘੀ ਦੀ ਅਸਲ ਸੱਚਾਈ ਦੀ ਵੀਡੀਓ ਅਖੀਰ ਤੱਕ ਵੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ। ਜਿਹੜੇ ਆਪਣੇ ਵੀਰ ਚੈਨਲ 'ਤੇ ਨਵੇਂ ਆਏ ਹਨ, ਉਹ ਚੈਨਲ ਨੂੰ ਸਬਸਕ੍ਰਾਈਬ ਅਤੇ ਫੇਸਬੁੱਕ ਪੇਜ ਨੂੰ ਫੋਲੋ ਜ਼ਰੂਰ ਕਰ ਲਓ ਅਤੇ ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦਿਆ ਜੇ।